ਪ੍ਰਸ਼ਾਦੇ ਇਹਦੇ ਕਿਸੇ ਨਾ ਜਾਂਦੇ ਸੰਸਥਾ ਨੂੰ, ਉੱਥੋਂ ਪੱਕਦੇ ਤੇ ਪੁੱਛ ਲਈਦਾ ਸੀ ਕਿ ਅੱਜ ਪ੍ਰਸ਼ਾਦੇ ਜ਼ਿਆਦੇ ਪੱਕੇ, ਕਿੱਥੇ ਜਾਣੇ? ਇਹਨੂੰ ਸਮਝ ਲੱਗ ਗਈ ਕਿ ਇਹਨੂੰ ਸਮਝ ਲੱਗ ਜਾਣੀ ਕਿ ਪ੍ਰਸ਼ਾਦੇ ਕਿੱਥੇ ਜਾਂਦੇ। ਇਹਨੇ ਸਾਲ ਹੋ ਗਿਆ ਮੇਰੀ ਪ੍ਰਸ਼ਾਦਿਆਂ ਦੀ ਸੇਵਾ ਵੀ ਬੰਦ ਕਰਾਈ। ਹੋਰਨਾਂ ਦਾ ਤੇ ਫਿਰ ਤੁਸੀਂ ਆਪੇ ਕਾਰਵਾਈ ਕਰ ਲਿਓ, ਲੱਗ ਹੀ ਜਾਣਾ ਪਤਾ, ਨਾ ਲੱਗੂਗਾ ਫਿਰ ਮੈਂ ਤੁਹਾਨੂੰ ਦੱਸ ਦੂੰਗੀ ਕਿਹੜੀ ਕਿਹੜੀ ਬੀਬੀ ਦੇ ਨਾਲ ਇਹਦੇ ਸੰਬੰਧ ਹੈਗੇ ਆ। ਵਾਹਿਗੁਰੂ, ਉਹ ਛੱਡਦਾ, ਐਡਾ ਸ਼ੈਤਾਨ ਬੰਦਾ ਵਾ, ਸਬੂਤ ਉਹ ਰਹਿਣ ਦਿੰਦਾ। ਨਹੀਂ, ਮੂਵੀ ਵੇਖਣ ਡਿਆ। ਅਗਾੜੀ ਕਹਿੰਦੇ ਕਿ ਇਸ ਤਰ੍ਹਾਂ ਤੂੰ ਰਹਿ, ਕੀ ਕਰਨ ਨੂੰ ਸਾਰਾ ਦਿਨ ਸੇਵਾ ਕਰਦੀ ਰਹਿੰਦੀ ਆ, ਐਸ਼ ਕਰ, ਮੈਂ ਤੈਨੂੰ ਐਸ਼ ਕਰਾਵਾਂਗਾ, ਤੈਨੂੰ ਉਹ ਕਰਕੇ ਦੇਵਾਂਗੇ। ਇਹਨੇ ਤੇ ਮੈਨੂੰ ਥਾਰ ਗੱਡੀ ਦੀ ਆਫਰ ਵੀ ਕੀਤੀ, ਪਰ ਮੇਰੇ ਕੋਲ ਆਪਣੀ ਗੱਡੀ ਆਪਣੀ ਹੈਗੀ ਆ। ਮੈਂ ਇਹਦੀਆਂ ਗੱਡੀਆਂ ਕੀ ਕਰਨੀਆਂ, ਆਪਣੀ ਇੱਜ਼ਤ ਖਰਾਬ ਕਰਾ ਕੇ ਗੱਡੀ ਦਵਾਂ ਇਹਦੇ ਕੋਲ। ਪ੍ਰਸ਼ਾਸਨ ਨੂੰ ਅਪੀਲ ਆ ਵੀ ਇਹੋ ਜਿਹੇ ਗੰਦੇ ਬੰਦੇ ਨੂੰ ਗੁਰਦੁਆਰਾ ਸਾਹਿਬ ਤੋਂ ਹਟਾ ਦੇਣਾ ਚਾਹੀਦਾ ਹੈ। ਕਿ ਅੱਜ ਮੇਰੇ ਨਾਲ ਕੀਤੀ, ਕੀ ਤਾਂ ਅੰਦਰ ਖਾਤੇ ਕਿੰਨੀਆਂ ਕੁ ਨੂੰ ਕਰਦਾ, ਆਪਣੀ ਇੱਜ਼ਤ ਖਰਾਬ ਕਰਨ ਦਾ ਮਾਰਾ ਕੋਈ ਨਹੀਂ ਅੱਗੇ ਆਉਂਦਾ। ਪਰ ਜਦੋਂ ਇਹਨੇ ਮੈਨੂੰ ਇੰਨਾ ਜਲੀਲ ਹੀ ਕਰ ਦਿੱਤਾ ਤੇ ਮੈਂ ਤਾਂ ਹੀ ਮੀਡੀਆ ਦੇ ਅੱਗੇ ਆਈ ਹਾਂ ਕਿ ਸਾਨੂੰ ਹੋਰ ਕਿੰਨਾ ਕੁ ਇਹਨੇ ਜਲੀਲ ਕਰਨਾ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਮਸਲਾ ਉੱਠਿਆ ਹੈ ਬੀਬੀ ਦਾ, ਤੇ ਵੇਖੋ ਜਿਹੜਾ ਅਸੀਂ ਇਸ ਕਰਕੇ ਇੱਥੇ ਪਹੁੰਚੇ ਹਾਂ ਕਿ ਜਿਹੜਾ ਜੀਡੀਐਸ ਪੰਜਾਬ ਨਿਊਜ਼ ਹੈ, ਮੀਡੀਆ ਦਾ ਕੰਮ ਹੁੰਦਾ ਹੈ ਉਹਨੇ ਖਬਰ ਨੂੰ ਨਸ਼ਰ ਕਰਨਾ, ਜੋ ਵੀ ਹਾਲਾਤ ਬਣੇ ਸੱਚ ਸਾਹਮਣੇ ਲਿਆਉਣਾ। ਪੀੜਤ ਨੇ ਆਪਣਾ ਪੱਖ ਰੱਖਣਾ ਹੈ। ਜਦੋਂ ਪੀੜਤ ਨੇ ਆਪਣਾ ਪੱਖ ਉਹਨਾਂ ਦੇ ਕੋਲ ਰੱਖਿਆ ਤੇ ਜਿਹੜੇ ਗੁਰਦਿਆਲ ਸਿੰਘ ਨੇ ਜੀਡੀਐਸ ਨਿਊਜ਼ ਦੇ ਚੈਨਲ ਦੇ ਸੰਚਾਲਕ ਆ ਤੇ ਨਾਲ ਉਹ ਜਥੇਬੰਦੀ ਵੀ ਦਸ਼ਮੇਸ਼ ਪਾਵਰ ਰੰਗਰੇਟਾ ਦਲ ਚਲਾ ਰਹੇ ਨੇ, ਉਹਨਾਂ ਨੇ ਉਹ ਖਬਰ ਨੂੰ ਨਸ਼ਰ ਕਰ ਦਿੱਤਾ। ਪੱਖ ਵੀ ਜਾਣਨਾ ਚਾਹਿਆ, ਤੁਸੀਂ ਸੁਣ ਚੁੱਕੇ ਜੀ, ਪਰ ਉਹਨਾਂ ਨੇ ਪੱਖ ਨਹੀਂ ਦਿੱਤਾ। ਉਸ ਤੋਂ ਬਾਅਦ ਵਿੱਚ ਇਹਨਾਂ ਨੂੰ ਜਿਹੜਾ ਲੀਗਲ ਨੋਟਿਸ ਭੇਜਣਾ ਵਾ ਡੈਫਾਮੇਸ਼ਨ ਕੇਸ ਪਾਉਣ ਦਾ, ਉਹ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਬਿਲਕੁਲ ਗਲਤ ਗੱਲ ਹੈ। ਜਿਹੜੀਆਂ ਗੱਲਾਂ ਆਪ ਜੀ ਸੁਣੀਆਂ ਵਾ, ਬੀਬੀ ਨੇ ਵੀ ਆਪਣੇ ਪੱਖ ਰੱਖੇ ਨੇ, ਸੁਖਵਿੰਦਰ ਕੌਰ ਨੇ, ਕਿ ਉਹਨਾਂ ਦੀ ਉਹ ਨਿੱਜੀ ਜੀਵਨ ਹੈ, ਖੈਰ ਗੱਲ ਲੰਬੀ ਹੁੰਦੀ ਹੈ ਕਿ ਉਹਨਾਂ ਦੀ ਨਿੱਜੀ ਜੀਵਨ ਦੇ ਵਿੱਚ ਉਹ ਬਾਹਰ ਆਏ ਆ ਤੇ ਉਹ ਉਹਨਾਂ ਦਾ ਆਪਣਾ ਚੱਲਦਾ ਸੀ। ਪਰ ਹੁਣ ਜਿਹੜਾ ਮੇਨ ਇਹਦੇ ਵਿੱਚ ਇਹਨਾਂ ਦੇ ਉੱਪਰ ਕੇਸ ਕਰ ਰਹੇ ਆ, ਇਹ ਗਲਤ ਆ। ਇਹ ਕਰਕੇ ਜੋ ਵੀ ਅੱਗੇ ਕਾਨੂੰਨੀ ਪ੍ਰਕਿਰਿਆ ਲਿਆਈ ਜਾਂਦੀ ਜਾਵੇਗੀ, ਅਸੀਂ ਉਹ ਬਿਲਕੁਲ ਸਾਹਮਣੇ ਲੈ ਕੇ ਆਵਾਂਗੇ। ਜੇ ਉਹਨਾਂ ਨੇ ਡੈਫਾਮੇਸ਼ਨ ਕੇਸ ਕੀਤਾ, ਅਸੀਂ ਵੀ ਉਹ ਤੱਥ ਲੱਭ ਕੇ ਅੱਗੇ ਰੱਖਾਂਗੇ। ਜਿਵੇਂ ਕਿ ਬੀਬੀ ਦੇ ਉੱਪਰ ਉਹਨਾਂ ਨੇ ਐਲੀਗੇਸ਼ਨ ਲਾਏ ਆ ਕਿ ਇਹ ਨਸ਼ੇ ਦੀ ਆਦੀ ਹੈ ਜਾਂ ਮਤਲਬ ਹੋਰ ਕਈ ਅਸ਼ਲੀਲ ਚੀਜ਼ਾਂ ਲਾ ਦਿੱਤੀਆਂ ਵਾ। ਬੇਟੀ ਜਿਹੜੀ ਹੈ ਉਹ ਕਹਿ ਰਹੇ ਆ ਕਿ 13 ਸਾਲ ਤੋਂ ਉਹ ਜਿਹੜਾ ਵਾ ਮੈਡੀਕਲ ਉਹਨਾਂ ਨੂੰ ਪ੍ਰੋਬਲਮ ਆ, ਮਾਨਸਿਕ ਜਿਹੜੀ ਆ ਰੋਗੀ ਨੇ, ਫਿਰ ਉਹਨਾਂ ਨੂੰ ਇੱਕ ਢਾਲ ਬਣਾਇਆ ਗਿਆ ਵਾ। ਇਹ ਸਭ ਚੀਜ਼ਾਂ ਜਿਹੜੀਆਂ ਵਾ ਉਹ ਗਲਤ ਆ। ਅਸੀਂ ਬਿਲਕੁਲ ਜਿਹੜੀ ਸੱਚ ਨੂੰ ਸਾਹਮਣੇ ਲਿਆਉਣ ਲਈ ਗੁਰਦਿਆਲ ਸਿੰਘ ਦੇ ਨਾਲ ਖੜਾਂਗੇ ਤੇ ਇਹ ਜਿਹੜਾ ਸੱਚ ਆ ਉਹਨੂੰ ਸਾਹਮਣੇ ਲਿਆਵਾਂਗੇ ਮੀਡੀਆ ਦੇ ਵਿੱਚ।
ਅਸੀਂ ਅਜੇ ਉਹਨਾਂ ਦੇ ਖਿਲਾਫ ਅਜੇ ਕੋਈ ਕਾਰਵਾਈ ਨਹੀਂ ਕੀਤੀ। ਸੋ ਜਥੇਬੰਦੀ ਦੇ ਵਿੱਚ ਇਸ ਗੱਲ ਦੀ ਵਿਚਾਰ ਚਰਚਾ ਚੱਲਦੀ ਪਈ ਹੈ ਤੇ ਹੋਰ ਵੀ ਜਿਹੜੀਆਂ ਜਥੇਬੰਦੀਆਂ ਨੇ, ਜਿਹੜੀਆਂ ਸਾਡੇ ਸੰਪਰਕ ਦੇ ਵਿੱਚ ਹੈ, ਉਹਨਾਂ ਦੇ ਨਾਲ ਗੱਲ ਚੱਲਦੀ ਪਈ ਹੈ ਤੇ ਅਸੀਂ ਇੱਕ ਤਰੀਕ ਮਿੱਥ ਕੇ ਸੋ ਇਹਦੇ ਖਿਲਾਫ ਅਸੀਂ ਜਥੇਬੰਦੀਆਂ ਵੱਲੋਂ ਮੋਰਚਾ ਖੋਲ੍ਹਣ ਜਾ ਰਹੇ ਹਾਂ। ਇਹਨੇ ਨਾ ਇੱਕ ਗੱਲ ਮੈਂ ਇੱਥੇ ਕਹਿਣੀ ਚਾਹੁੰਦਾ ਕਿ ਜਿਹੜਾ ਵੀ ਇਹਦੇ ਕੋਲ ਜਾਂਦਾ ਹੈ ਨਾ, ਉਹ ਇਹ ਪੈਸੇ ਦੀ ਧੌਂਸ ਵਿਖਾ ਕੇ ਉਹਨੂੰ ਖਰੀਦ ਲੈਂਦਾ ਹੈ। ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਤੋਂ ਇੱਕ ਕਮੇਟੀ ਆਉਂਦੀ ਹੈ ਜਾਂਚ ਕਰਨ ਵਾਸਤੇ, ਪਰ ਉਹਨੂੰ ਵੀ ਕਿਤੇ ਨਾ ਕਿਤੇ ਪੈਸੇ ਦੀ ਧੌਂਸ ਵਿਖਾ ਕੇ ਉਹਨੂੰ ਵੀ ਖਰੀਦ ਲਿਆ ਗਿਆ, ਕਿਉਂਕਿ ਜਿਹੜੀ ਉਹਨੇ ਰਿਪੋਰਟ ਤਿਆਰ ਕੀਤੀ ਹੈ ਅਕਾਲ ਤਖਤ ਸਾਹਿਬ ਦੀ ਕਮੇਟੀ ਨੇ, ਉਹ ਜਸਵੰਤ ਪੱਡਾ ਦੇ ਹੱਕ ਦੇ ਵਿੱਚ ਕੀਤੀ ਏ ਕਿ ਬੀਬੀ ਸੁਖਵਿੰਦਰ ਕੌਰ ਨੂੰ ਇੱਥੋਂ ਤੱਕ ਦੱਸ ਦਿੱਤਾ ਕਿ ਅਜੇ ਕਿ ਬੀਬੀ ਸੁਖਵਿੰਦਰ ਕੌਰ ਦਾ ਉਹ ਘਰ ਵਾਲਾ ਏ ਤੇ ਘਰ ਵਾਲੇ ਨੂੰ ਆਸ਼ਿਕ ਦੱਸਿਆ ਏ ਤੇ ਬੀਬੀ ਸੁਖਵਿੰਦਰ ਕੌਰ ਨੂੰ ਨਸ਼ੇ ਦਾ ਆਦੀ ਦੱਸਿਆ ਏ ਉਸ ਰਿਪੋਰਟ ਦੇ ਵਿੱਚ। ਮੈਂ ਚਾਹੁੰਦਾ ਏ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਬੇਨਤੀ, ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਇਸ ਮਾਮਲੇ ਦੇ ਵਿੱਚ ਉਹ ਆਪ ਖੁਦ ਸ਼ਾਮਲ ਹੋਣ ਤੇ ਜਾਂਚ ਪੜਤਾਲ ਕਰਨ।